ਹਾਂਜੀ, ਸਵਾਗਤ ਹੈ ਜੀ ਆਪਣੇ YouTube channel Deep Dairy Farm channel ਤੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਨਾਲ ਦਿੱਤੇ ਗਏ ਬੈਲ ਦੇ ਨਿਸ਼ਾਨ ਨੂੰ ਦਬਾ ਲਿਓ ਤਾਂ ਕਿ ਹਰੇਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਕਰਾਉਣੀ ਹੋਵੇ ਤਾਂ ਮੈਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਹਾਂ। ਮੇਰਾ ਮੋਬਾਈਲ ਨੰਬਰ 98725 92794। ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਵਾਸਤੇ ਇੱਕ ਨੀਲੀ ਰਾਵੀ ਨਸਲ ਦਾ ਨਗੀਨਾ ਸੇਲ ਲਈ ਲੈ ਕੇ ਆਏ ਆ। ਜਿਹੜੇ ਭਰਾ ਬਰੀਡ ਤੇ ਕੰਮ ਕਰਨਾ ਚਾਹੁੰਦੇ ਆ, ਉਹਨਾਂ ਲਈ ਇਹ ਖਾਸ ਵੀਡੀਓ ਹੋਊਗੀ। ਘਰੇਲੂ ਪਰਿਵਾਰ ਦੇ ਕੋਲੇ ਮੱਝ ਆ, ਕੋਈ ਵਪਾਰ ਲੈਣ ਦਾ ਕੰਮ ਨਹੀਂ ਹੈਗਾ। ਜਿਹੜੇ ਭਰਾ ਦੇ ਨਗ ਪਸੰਦ ਆਊਗਾ, ਖਰੀਦਣ ਦਾ ਚਾਹਵਾਨ ਹੋਊਗਾ, ਸੋ ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਗਾ। ਹਾਂਜੀ, ਆਜੋ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਤੇ ਪਿੰਡ ਦੱਸ ਦਿਓ ਜੀ ਆਪਣਾ।
ਪਿੰਡ ਕੋਠਾ ਗੁਰੂ।
ਹਾਂਜੀ।
ਤੇ ਪੰਮਾ ਸਿੰਘ।
ਠੀਕ ਹੈ ਜੀ। ਬਾਈ ਹੁਣਾਂ ਦਾ ਨਾਮ ਪੰਮਾ ਸਿੰਘ ਆ, ਪਿੰਡ ਕੋਠਾ ਗੁਰੂ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਆ।
ਬਾਰਡਰ ਬੱਸ ਕੋਲ ਘਰ ਆ।
ਠੀਕ ਹੈ ਜੀ। ਜਿਹੜੀ ਜੀ ਆਪਣੇ ਮੰਨ ਕੇ ਚਲੋ 5 ਕੁ ਮਹੀਨੇ ਹੋ ਗਏ ਵੀਡੀਓ ਪਾਈ ਸੀ, ਮੱਝ ਵਿਕ ਗਈ ਸੀ ਆਪਣੀ?
ਹਾਂਜੀ, ਵਿਕ ਗਈ ਸੀ।
ਠੀਕ ਹੈ। ਕਿੰਨੇ ਕੁ ਫੋਨ ਆਏ ਜੀ?
ਬਹੁਤ ਜ਼ਿਆਦਾ ਵਪਾਰੀ ਆਉਂਦੇ ਰਹੇ ਦੋ ਦਿਨ।
ਅੱਛਾ ਜੀ।
ਇੱਕ 10 ਦੀ ਵਿਕੀ ਆ।
ਯਾਨੀ ਕਿ ਵਧੀਆ ਰਿਸਪੌਂਸ ਮਿਲਿਆ।
ਹਾਂਜੀ।
ਓਕੇ, ਮੋਬਾਈਲ ਨੰਬਰ ਜੀ ਆਪਣਾ?
90414।
ਹਾਂਜੀ।
44761।
ਠੀਕ ਹੈ ਜੀ। ਬਾਕੀ ਨੰਬਰ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਿਓ। ਜਿਹੜੀ ਆਪਾਂ ਮੱਝ ਦੇਖਦੇ ਜੀ, ਸੂਆ ਕਿੰਨਵਾਂ?
ਇਹ ਹੈਗਾ ਜੀ ਤੀਜਾ ਸੂਆ ਹੁਣ ਹੋਊਗੀ।
ਤੀਜਾ ਸੂਆ ਸੂਣੀ ਹੈ ਜੀ?
ਹਾਂਜੀ।
ਕਿੰਨੇ ਦਿਨ ਬਾਕੀ ਹੈ ਜੀ?
ਇਹਦੇ 10 ਲਈ ਜੀ ਇਹ।
10 ਦਿਨ ਜੀ।
ਹਾਂਜੀ।
ਘਰ ਦੀ ਗਈ ਆਪਣੀ ਜੀ?
ਘਰ ਦੀ ਹੈ।
ਠੀਕ ਹੈ ਜੀ। ਦੂਜੇ ਸੂਏ ਦੁੱਧ ਕਿੰਨਾ ਕੁ ਦਿੱਤਾ ਜੀ?
ਇਹਨੇ 12 ਲੀਟਰ ਦਿੱਤਾ, ਛੱਡਣੀ ਪੈਂਦੀ ਹੈ ਇਹ, ਗਲਾਸ ਗਲਾਸ ਹੀ ਦਿੰਦੀ ਹੈ ਦੁੱਧ।
ਅੱਛਾ, ਯਾਨੀ ਕਿ ਵੀ ਲੰਬਾ ਟਾਈਮ ਦੁੱਧ ਦਿੰਦੀ ਆ।
ਹਾਂਜੀ।
ਠੀਕ ਹੈ ਜੀ।
ਅਸੀਂ ਮਹੀਨਾ ਹੀ ਹੋ ਗਿਆ ਛੱਡੀ ਨੂੰ।
ਓਕੇ, ਹਾਂ, 10 ਦਿਨ ਬਾਕੀ ਹੈ ਸੂਣ ਜੀ?
ਹਾਂਜੀ।
ਠੀਕ ਹੈ ਜੀ। ਠੰਡੀ ਸੀਲ ਕਿਵੇਂ ਜੀ?
ਵਧੀਆ, ਬੰਦਾ ਚ ਹੋਵੇ, ਬੁੜੀ ਚ ਹੋਵੇ, ਕੋਈ ਚੱਕਰ ਹੀ ਨਹੀਂ।
ਓਕੇ ਜੀ। ਕੱਢ ਲਿਓ ਬਾਹਰ ਨੂੰ ਜੀ, ਤੋੜਾ ਚੈੱਕ ਕਰਾ ਦਿਓ। ਲਓ ਜੀ, ਮਾਲਕਾਂ ਦੇ ਦੱਸਣ ਮੁਤਾਬਕ, ਇੱਧਰ ਲੈ ਚਲੋ ਜੀ। ਮਾਲਕਾਂ ਦੇ ਦੱਸਣ ਮੁਤਾਬਕ ਸੂਆ ਆਈ ਕਰਮਾਂ ਵਾਲੀ ਤੀਜਾ।
ਹਾਂ, ਸਰਲਾ ਕੋਈ ਭੂਰ ਸਰਲਾ ਡੱਕਾ।
ਓਕੇ ਜੀ। ਤਰੀਕ ਦੇ ਹਿਸਾਬ ਨਾਲ 10 ਦਿਨ ਬਾਕੀ ਆ ਸੂਣ ਚ। ਕਈ ਵਾਰੀ ਪਸ਼ੂ ਇੱਕ ਦੋ ਦਿਨ ਉੱਪਰ ਵੀ ਲਿਜਾ ਸਕਦਾ, ਪਹਿਲਾਂ ਵੀ ਸੂ ਸਕਦਾ। ਰਾਜੀ ਆ, ਚੰਗੀ ਆ, ਸਨੱਖ ਪੁਣਾ ਮੱਝ 'ਚ ਪੂਰਾ ਹੈਗਾ। ਥਣ ਭਾਂਡੇ ਪੂਰੀ ਸਾਫ। ਲਓ, 10 ਦਿਨ ਪਏ ਆ ਹਲੇ, 10 ਦਿਨਾਂ ਤੱਕ ਦਾ ਰੋਕ ਲਓ ਜੀ। ਹੋਰ ਵੀ ਆਰਡਰ ਨੇ ਚੰਗਾ ਤਿਆਰ ਕਰ ਲੈਣਾ ਕਰਮਾਂ ਵਾਲੀ ਦੇ। ਚਾਰ ਹੀ ਥਣ ਆ ਪੂਰੇ ਸਪੇਸ ਤੇ ਲੱਗਿਆ, ਕੱਲਾ ਕੱਲਾ ਨਿਖਰਵਾ ਪੀੜ੍ਹੀ ਦੇ ਪਾਵਿਆਂ ਵਾਂਗੂ। ਕੱਦ ਬੈੱਡ ਚੰਗਾ, ਪਿਓਰ ਨੀਲੀ ਰਾਵੀ ਚ ਆ ਜਾਂਦੀ ਹੈ ਜੀ। ਜੇ ਕਿਸੇ ਵੀਰ ਨੇ ਨੀਲੀ ਰਾਵੀ ਨਸਲ ਤੇ, ਲੈ ਜਾਓ ਜੀ, ਬਰੀਡ ਤੇ ਕੰਮ ਕਰਨਾ ਹੋਵੇ, ਸੋ ਉਹਨਾਂ ਲਈ ਨਗੀਨਾ ਹੀ ਹੈ ਵੀਰੇ ਇੱਕ। ਲਓ, ਕੱਦ ਬੈੱਡ ਠੀਕ ਹੈ ਕਰਮਾਂ ਵਾਲੀ ਦਾ, ਫੇਸ ਕੁਆਲਿਟੀ ਵੀ ਸੋਹਣੀ ਆ, ਸੋਹਣੇ ਥਣ ਆ, ਹਵਾਨਾ ਪੂਰਾ ਵਧੀਆ ਤਿਆਰ ਕਰਕੇ ਸੂਣਾ ਕਰਮਾਂ ਵਾਲੀ ਦੇ। ਤੀਜਾ ਸੂਆ ਸੂੰਦੀ ਆ, 10 ਕੁ ਦਿਨ ਦੇ ਕਰੀਬ ਅਜੇ ਬਾਕੀ ਆ ਸੂਣ ਦੇ। ਬਾਕੀ ਦੂਜੇ ਸੂਏ ਦੁੱਧ ਕਿੰਨਾ ਦੱਸਿਆ ਜੀ? 12 ਕਿਲੋ ਜੀ?
ਹਾਂ।
12 ਕਿਲੋ ਦੁੱਧ ਦਿੱਤਾ ਮਾਲਕ ਹੈ ਦੱਸਣ ਮੁਤਾਬਕ। ਬਾਕੀ ਸਮੀ ਭਲੀ ਚੰਗੀ ਆ, ਮੁੱਕ ਦੀ ਗੱਲ ਆ। ਲਓ।
ਪਹਿਲਾਂ ਸਮਝ
ਠੀਕ ਹੈ ਜੀ। ਫੇਸ ਕੁਆਲਿਟੀ ਦੇਖ ਲਓ, ਸੋਹਣੀ ਫੇਸ ਕੁਆਲਿਟੀ ਆ, ਸਿੰਗਾ ਸਹੀ ਵੀ ਸੋਹਣਾ। ਬਾਕੀ ਨਵਾਂ ਹਾਣਾ ਝੋਟੀ, ਸਣੱਖ ਪਾਉਣਾ ਝੋਟੀ 'ਚ ਪੂਰਾ ਜ਼ਿਆਦੇ ਆ, ਪਿਓਰ ਲੀਲੀ ਆ ਵਿੱਚ ਆ ਜਾਂਦੀ ਆ। ਮੁੱਲ ਆਪਾਂ ਮਾਲਕਾਂ ਦਾ ਪਤਾ ਕਰ ਦਿੰਨੇ ਆ, ਕੀ ਇਸ ਝੋਟੀ ਦਾ ਮੁੱਲ ਕਰਦੇ ਆ। ਹਾਂਜੀ, ਕੀ ਮੁੱਲ ਕਰਦੇ ਆ ਜੀ ਆਪਾਂ?
1 ਲੱਖ 30।
1,30,000 ਰੁਪਏ ਜੀ?
ਹਾਂਜੀ।
ਤੇ ਮਾਨਤਾਨ ਜੀ ਵਿੱਚ?
ਮਾਨਤਾਨ ਕਰ ਦਿਆਂਗੇ।
ਠੀਕ ਹੈ ਜੀ। ਸੋ ਮਾਲਕਾਂ ਦੇ ਦੱਸਣ ਮੁਤਾਬਕ ਜੀ ਮੁੱਲ ਕਰਾਉਣ ਨੂੰ 1,30,000 ਰੁਪਈਆ ਬਿਲਕੁਲ ਜਾਇਜ਼ ਮੁੱਲ ਆ। ਮੈਨੂੰ ਨਹੀਂ ਲੱਗਦਾ ਕਿਸੇ ਹੋਰ ਪਾਸੋਂ ਇੰਨੇ ਸਸਤੇ ਮੁੱਲ 'ਚ ਤੁਹਾਨੂੰ ਮੈਂਸ ਮਿਲ ਜੂਗੀ। 1,30,000 ਰੁਪਇਆ ਮੁੱਲ ਆ। ਬਾਕੀ ਨੰਬਰ ਸਕਰੀਨ ਤੇ ਚੱਲੀ ਜਾਂਦਾ, ਦਿੱਤੇ ਗਏ ਨੰਬਰ ਤੇ ਸੰਪਰਕ ਕਰ ਲਿਓ। 1.30 ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂਗਾ। ਧੰਨਵਾਦ ਜੀ।